ਅੱਜ ਅਸੀਂ ਪਹੁੰਚੇ ਹਾਂ ਇੱਕ ਵਾਰ ਫਿਰ ਤੋਂ ਬਾਲਾ ਜੀ ਦਰਬਾਰ ਦੇ ਵਿੱਚ, ਜਿੱਥੇ ਅੱਜ ਗੌਰਵ ਮਨ ਜੀ, ਜਿੱਥੇ ਹਰ ਸਾਲ ਇੱਥੇ ਜਿਹੜਾ ਹੈ, ਅ, ਜਨਮ ਉਤਸਵ ਮਨਾਇਆ ਜਾਂਦਾ ਹੈ। ਅੱਜ ਵੀ ਜਿਹੜਾ ਜਨਮ ਉਤਸਵ ਮਨਾਇਆ ਜਾ ਰਿਹਾ, ਸੋ ਬਹੁਤ ਦੂਰ ਦੂਰੋਂ ਲੋਕ ਜਿਹੜੇ ਨੇ ਅੱਜ ਇੱਥੇ ਨਤਮਸਤਕ ਹੋਣ ਲਈ ਪਹੁੰਚ ਰਹੇ ਨੇ। ਮੇਰੇ ਨਾਲ ਗੌਰਵ ਮਨ ਜੀ ਵੀ ਮੌਜੂਦ ਨੇ। ਦਾਸ ਜੀ, ਅ, ਕੀ ਕਹੋਗੇ ਅੱਜ ਜਿਹੜਾ ਜਨਮ ਉਤਸਵ ਮਨਾ ਰਹੇ ਹੋ?
ਪਹਿਲਾਂ ਸਾਰਿਆਂ ਨੂੰ ਜੀ ਜੈ ਸੀਤਾਰਾਮ। ਡੇਰਾ ਠਾਕੁਰ ਦੁਆਰਾ ਨੂਰੀਆ, ਮਹੰਤ ਗੌਰਵ ਦਾਸ। ਜਿਹੜਾ ਕਿ ਅੱਜ ਬਾਬਾ ਜੀ ਦਾ ਜਨਮ ਉਤਸਵ ਹੈ, ਪਹਿਲਾਂ ਤਾਂ ਸਾਰੇ ਹੀ ਦੇਸ਼ ਵਾਸੀਆਂ ਨੂੰ ਔਰ ਲੁਧਿਆਣਾ ਵਾਸੀਆਂ ਨੂੰ ਇਹ ਦਿਨ ਦੀ ਬਹੁਤ ਬਹੁਤ ਮੁਬਾਰਕਾਂ। ਸੰਕਟ ਮੋਚਨ ਹਨੂਮਾਨ ਜੀ ਦੇ ਚਰਨਾਂ ਦੇ ਵਿੱਚ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਪ੍ਰਭੂ ਜੀ, ਜਿਹੜੇ ਵੀ ਭਗਤ ਤੁਹਾਡੇ ਕੋਲ ਆਉਂਦੇ ਨੇ, ਉਹਨਾਂ ਦੀ ਆਪਣੀ ਉਹਨਾਂ ਦੀ ਹਾਜ਼ਰੀਆਂ ਜਿਹੜੀਆਂ ਉਹ ਕਬੂਲ ਕਰੋ ਔਰ ਉਹਨਾਂ ਦੇ ਜਿਹੜੇ ਵੀ ਕੰਮ ਨੇ ਉਹ ਪੂਰੇ ਹੋਣ।
ਹੂੰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਉਸੇ ਤਰੀਕੇ ਨਾਲ ਮਨਾਇਆ ਜਾ ਰਿਹਾ। ਸ਼ਿੰਗਾਰ ਪਿਛਲੀ ਵਾਰੀ ਦੇਖਿਆ, ਬਹੁਤ ਸੋਹਣਾ ਕੀਤਾ ਸੀਗਾ ਬਾਬਾ ਜੀ ਨੇ।
ਜੀ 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 ਹਰ ਸਾਲ ਦੀ ਤਰ੍ਹਾਂ ਬਾਬਾ ਦਾ ਸ਼ਿੰਗਾਰ ਹੈ ਜਿਹੜਾ, ਔਰ ਜਿਹੜਾ ਬਾਬਾ ਦਾ ਜਨਮ ਉਤਸਵ ਹੈ, ਜਿਹੜਾ ਕਿ ਉਰੇ sundarkand ਦਾ ਪਾਠ ਹੈ ਜਿਹੜਾ ਕਿ ਹੁਣ ਸ਼ੁਰੂ ਹੋ ਰਿਹਾ, ਠੀਕ ਹੈ ਜੀ। ਸ਼ੁਰੂ ਹੋਣ ਤੋਂ ਬਾਅਦ ਜਿਹੜਾ ਰਾਤ ਨੂੰ ਬਾਬਾ ਦੇ ਕਹਿਣ ਤੱਕ ਚੱਲੇਗਾ, ਉਹ 'ਚ ਸਾਡੀ ਕੋਈ ਟਾਈਮਿੰਗ ਨਹੀਂ ਹੈ, ਜਦ ਤੱਕ ਬਾਬਾ ਚਲਾਣਗੇ ਉਹ ਚੱਲੇਗਾ। ਜਿਵੇਂ ਕਿ ਪਿਛਲੇ ਸਾਲ ਬਾਬਾ ਦੇ ਜਦੋਂ ਜਨਮ ਉਤਸਵ ਸੀ, ਉਰੇ ਭਗਤਾਂ ਦੀ ਇੰਨੀ ਕੁ ਆਸਥਾ ਸੀ ਕਿ ਜਿਹੜੀ ਆਰਤੀ ਦਾ ਟਾਈਮ ਅਸੀਂ ਸੋਚਿਆ ਸੀ ਸਾਢੇ ਗਿਆਰਾਂ, ਉਹ ਬਾਬਾ ਨੇ ਆਰਤੀ ਨਹੀਂ ਕਰਵਾਈ ਔਰ ਆਰਤੀ ਜਿਹੜੀ ਹੋਈ ਪੌਣੇ ਇੱਕ ਵਜੇ ਹੋਈ ਹੈ ਜੀ ਰਾਤ ਨੂੰ ਬਾਬਾ ਦੀ, ਔਰ ਉਹ ਵੀ ਭਗਤਾਂ ਨੂੰ ਰੋਕ ਕੇ ਸਾਨੂੰ ਆਰਤੀ ਕਰਨੀ ਪਈ ਕਿ ਬਾਬਾ ਦੀ ਆਸਥਾ ਜਿਹੜੀ ਹੈਗੀ ਹੈ ਬਾਬਾ ਦੇ ਪ੍ਰਤੀ ਲੋਕਾਂ ਦੇ ਮਨਾਂ ਦੇ ਵਿੱਚ ਉਹ ਬਹੁਤ ਜ਼ਿਆਦਾ ਹੈ।
ਭਗਤ ਇੰਤਜ਼ਾਰ ਕਰਦੇ ਇਸ ਦਿਨ ਦਾ।
ਬਿਲਕੁਲ ਜੀ, ਅੱਜ ਸੂਬੇ ਤੋਂ ਦਰਬਾਰ ਦੇ ਉੱਤੇ ਤੁਸੀਂ ਆਏ ਨਹੀਂ, ਜੇ ਕਿਤੇ ਆਏ ਹੁੰਦੇ ਤੁਸੀਂ ਦੇਖਦੇ, ਸੂਬੇ ਤੋਂ ਲੋਕਾਂ ਦਾ ਆਣਾ ਜਾਣਾ ਲੱਗਿਆ ਹੋਇਆ ਪੂਰਾ ਬਾਬਾ ਦੇ ਪ੍ਰਤੀ। ਤੁਸੀਂ ਦੇਖੋ, ਸਭ ਤੋਂ ਵੱਡੀ ਗੱਲ ਬਾਬਾ ਦੇ ਜਿਹੜੀ ਪ੍ਰਸ਼ਾਦ ਹੈ, ਸਵੇਰ ਤੋਂ ਲੈ ਕੇ ਹੁਣ ਤੱਕ ਮੈਂ ਇੱਕ ਤਾਂ ਜਿਹੜੇ ਭਗਤ ਲੈ ਕੇ ਆ ਰਹੇ ਉਹ ਤਾਂ ਚਲੋ ਠੀਕ ਹੈ, ਜਿਹੜਾ ਸਾਡਾ ਮੇਨ ਪ੍ਰਸ਼ਾਦ ਆ ਬਾਬਾ ਦਾ ਉਰੇ ਉਹ ਹੈਗਾ ਸਵਾ ਮਣੀ। ਸਵਾ ਮਣੀ ਹੁੰਦੀ ਹੈ ਇਕਵੰਜਾ ਕਿਲੋ ਲੱਡੂ, ਠੀਕ ਹੈ ਜੀ। ਉਹ ਸਵਾ ਮਣੀਆਂ ਉਰੇ ਤਿੰਨ ਲੱਗ ਚੁੱਕੀਆਂ ਜੀ ਸਵੇਰ ਦੀਆਂ, ਹਜੇ ਤੱਕ ਤਿੰਨ ਲੱਗ ਚੁੱਕੀਆਂ, ਔਰ ਸਾਨੂੰ ਆਸ ਹੈ ਕਿ ਹਜੇ ਇੱਕ ਅੱਧੀ ਹੋਰ ਆਊਗੀ ਜਿਹੜੀ ਬਾਬਾ ਨੂੰ ਲੱਗੇਗੀ। ਦੋ ਕੁਇੰਟਲ ਤੋਂ ਪਲੱਸ ਲੱਡੂਆਂ ਦਾ ਪ੍ਰਸ਼ਾਦ, ਫਰੂਟ ਦੀ ਗਿਣਤੀ ਕੋਈ ਨਹੀਂ ਜੀ, ਕਿੰਨੇ ਦਰਜਨ ਫਰੂਟ ਆ ਰਿਹਾ ਔਰ ਕਿੰਨਾ ਇੱਥੇ ਬਾਬਾ ਦੇ ਭਗਤਾਂ ਨੂੰ ਅੱਗੇ ਅਸੀਂ ਵਿਤਰਿਤ ਕਰ ਰਹੇ ਹਾਂ।
ਸੁਣਿਆ ਭਗਤ ਵੀ ਬਹੁਤ ਦੂਰੋਂ ਦੂਰੋਂ ਆਉਂਦੇ ਇੱਥੇ।
ਜੀ ਬਿਲਕੁਲ, punjab, ਹਰਿਆਣਾ, ਹਿਮਾਚਲ ਸਾਰੇ ਲੋਕ ਇੱਥੇ ਆਉਂਦੇ ਆ ਜੀ। ਜਿਨ੍ਹਾਂ ਦੇ ਲਈ ਬਾਬਾ ਦੇ ਪ੍ਰਤੀ ਪਿਆਰ ਹੈ ਜੀ, ਉਹ ਤਾਂ ਜ਼ਰੂਰ ਆਉਣਗੇ।
sundarkand ਦਾ ਪਾਠ ਕਦੋਂ ਸ਼ੁਰੂ ਹੁੰਦਾ?
sundarkand ਦਾ ਪਾਠ ਜੀ ਰਾਤੀ ਰਾਤਰੀ ਸਾਢੇ ਸੱਤ ਵਜੇ ਤੋਂ ਲੈ ਕੇ ਬਾਬਾ ਦੀ ਇੱਛਾ ਤੱਕ।
ਹੂੰ ਕੀ ਕਹੋਗੇ ਭਗਤਾਂ ਨੂੰ ਜੀ?
ਸਾਰੇ ਭਗਤਾਂ ਨੂੰ ਇਹੀ ਸੰਦੇਸ਼ ਹੈ ਜੀ, ਅੱਜ ਦੇ ਦਿਨ ਬਾਬਾ ਦੇ ਦਰਬਾਰ ਤੇ ਜਾ ਕੇ ਆਪਣੀ ਹਾਜ਼ਰੀਆਂ ਜ਼ਰੂਰ ਲਗਵਾਓ। ਬਾਬਾ ਸਭ ਦੀਆਂ ਸੁਣਦੇ ਨੇ ਔਰ ਸਭ ਦੇ ਕੰਮ ਵੀ ਕਰਦੇ ਨੇ।
ਕਿੰਨੇ ਦਿਨ ਚੱਲੇਗਾ ਇਹ?
ਇਹ ਬਾਬਾ ਦਾ ਅੱਜ ਦਾ ਦਿਨ ਹੈ ਜੀ, ਬਾਬਾ ਦਾ ਜਨਮ ਉਤਸਵ ਹੈ ਜਿਹੜਾ ਪੂਰਨਮਾਸ਼ੀ ਵਾਲੇ ਦਿਨ ਦਾ ਹੁੰਦਾ ਜੀ। ਪੂਰਨਮਾਸ਼ੀ ਅੱਜ ਹੈ ਜੀ, ਅੱਜ ਮਨਾਇਆ ਜਾਊਗਾ। ਬਾਬਾ ਦਾ ਲੰਗਰ ਹੈ ਜਿਹੜਾ ਉਹ ਵੀ ਚੱਲੇਗਾ ਪੂਰਾ। ਪ੍ਰਸ਼ਾਦ ਤਾਂ ਚੱਲਦਾ ਹੀ ਪਿਆ ਜੀ ਸਾਡਾ ਰੈਗੂਲਰ, ਸਵੇਰ ਸਵੇਰ ਤੋਂ ਹੀ ਚੱਲਦਾ ਪਿਆ।
ਜੈ ਸ਼੍ਰੀ ਬਾਲਾ ਜੀ।
ਜੈ ਸ਼੍ਰੀ ਬਾਲਾ ਜੀ।
ਕੀ ਨਾਮ ਹੈ ਜੀ?
ਲਵਨੀਸ਼।
ਅੱਜ ਇੱਥੇ ਪਹੁੰਚੇ ਹੋ ਬਾਲਾ ਜੀ ਮੰਦਿਰ ਦੇ ਵਿੱਚ, ਕੀ ਕਹੋਗੇ?
ਬਹੁਤ ਵਧੀਆ, ਬਾਬੇ ਦਾ ਜਨਮ ਦਿਨ ਹੈ ਜਿਹੜਾ ਕਿ ਇੱਥੇ ਹਰ ਸਾਲ ਦੀ ਤਰ੍ਹਾਂ ਬਹੁਤ ਧੂਮਧਾਮ ਨਾਲ ਇਸ ਸਾਲ ਵੀ ਮਨਾਇਆ ਜਾਏਗਾ। ਇੱਥੇ ਇਸ ਮੰਦਰ, ਇਹ ਬਹੁਤ ਪ੍ਰਾਚੀਨ ਮੰਦਰ ਹੈ।
ਜੀ।
ਇੱਥੇ ਦੀ ਖਾਸ ਮਾਨਤਾ ਵੀ ਇੱਥੇ ਹਰ ਮੰਗਲਵਾਰ ਬੰਦਾ ਆਉਂਦਾ ਤਾਂ ਉਹਦੀ ਮਨੋਕਾਮਨਾ ਪੂਰੀ ਹੁੰਦੀ ਹੈ। ਸਾਡੀਆਂ ਬਹੁਤ ਮਨੋਕਾਮਨਾ ਪੂਰੀਆਂ ਹੋਈਆਂ ਨੇ। ਅੱਜ ਦਾ ਜਿਹੜਾ ਸ਼ੁਭ ਤਿਉਹਾਰ ਦੀ ਤੁਸੀਂ ਦੇਖ ਰਹੇ ਹੋ, ਮੰਦਰ 'ਚ ਵੀ ਸਜਾਵਟ ਹੋਈ ਹੈ ਬਹੁਤ। ਜਿਹੜੇ ਇੱਥੇ ਦੇ ਸੇਵਾਦਾਰ ਉਹਨਾਂ ਨੇ ਬੜੇ ਤਹਿ ਦਿਲ ਨਾਲ ਇੱਥੇ ਸਜਾਵਟ ਕੀਤੀ ਹੈ ਤੇ ਅੱਜ ਹੋਰ ਥੋੜ੍ਹੀ ਦੇਰ 'ਚ ਬਾਬਾ ਜੀ ਦਾ ਗੁਣਗਾਨ ਸ਼ੁਰੂ ਹੋਏਗਾ, ਜਿਸ ਦਾ ਗੁਣਗਾਨ ਸਾਲਾਸਰ ਬਾਲਾ ਜੀ ਸੇਵਾ ਸਿੰਘ ਦੁਆਰਾ ਕੀਤਾ ਜਾਏਗਾ ਤੇ ਰਾਤ ਨੂੰ ਬਾਬਾ ਜੀ ਦਾ ਅਟੁੱਟ ਲੰਗਰ ਵੀ ਚੱਲੇਗਾ।
ਕਹਿੰਦੇ ਲੋਕ ਬਹੁਤ ਦੂਰੋਂ ਦੂਰੋਂ ਆਉਂਦੇ ਇੱਥੇ।
ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਹੈ, ਲੁਧਿਆਣਾ ਛੱਡ ਕੇ ਲੁਧਿਆਣਾ ਤੋਂ ਬਾਹਰੋਂ ਵੀ ਆਉਂਦੇ ਨੇ, ਦੂਰੋਂ ਦੂਰੋਂ ਆਉਂਦੇ ਨੇ ਬਹੁਤ ਲੋਕ ਤੇ ਹਰ ਬੰਦੇ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਇਹ ਬਾਬਾ ਜੀ ਦਾ ਬਹੁਤ ਹੀ ਪ੍ਰਾਚੀਨ ਔਰ ਸਿੱਧ ਸਥਾਨ ਹੈ।
ਹੂੰ ਕੀ ਕਹੋਗੇ ਲੋਕਾਂ ਨੂੰ ਇਸ ਸਥਾਨ ਬਾਰੇ?
ਇਹੀ ਹੈ ਵੀ ਇੱਥੇ ਆਓ, ਪੂਰੀ ਸ਼ਰਨ ਆਪਣਾ ਬੰਦਾ ਪੂਰੀ ਸ਼ਰਧਾ ਨਾਲ ਆਵੇ ਤੇ ਉਸ ਜੋ ਉਹਦੇ ਮਨ 'ਚ ਇਹੋ ਜਿਹੀ ਕੋਈ ਇੱਛਾ, ਜੋ ਵੀ ਇੱਛਾ ਹੋਏਗੀ, ਸਾਰੀ ਪੂਰੀ ਹੋਏਗੀ, ਸਾਰੀ ਪੂਰੀ ਹੋਏਗੀ।
ਬਾਲਾ ਜੀ ਪੂਰੀ ਕਰਦੇ।
ਅਸੀਂ ਖੁਦ ਇਸ ਗੱਲ ਦਾ ਆਪਣੇ ਉੱਤੇ ਪ੍ਰਮਾਣ ਕਰਦੇ ਹਾਂ ਵੀ ਅੱਜ ਤੱਕ ਸਾਡੀ ਜੋ ਵੀ ਮਨ ਦੀ ਇੱਛਾ ਸੀਗੀ, ਹਨੂੰਮਾਨ ਜੀ ਨੇ ਸਾਰੀ ਪੂਰੀ ਕੀਤੀ ਹੈ, ਬਾਬਾ ਜੀ ਨੇ ਸਾਰੀ ਪੂਰੀ ਕੀਤੀ ਹੈ। ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ।
ਭਗਤ ਜੀ, ਕੀ ਕਹੋਗੇ, ਇਸ ਦਰਬਾਰ ਤੇ ਪਹੁੰਚੇ ਹੋ, ਕਹਿੰਦੇ ਹਰ ਇੱਕ ਮਨੋਕਾਮਨਾ ਇਸ ਦਰਬਾਰ ਤੋਂ ਪੂਰੀ ਹੁੰਦੀ ਹੈ।
ਪਹਿਲਾਂ ਜੀ ਆਪ ਸਭ ਨੂੰ ਠਾਕੁਰ ਦੁਆਰਾ ਨੋਹਰੀਆ ਮੰਦਿਰ ਵੱਲੋਂ ਬਾਬਾ ਜੀ ਦੇ ਜਨਮੋਤਸਵ ਦੀਆਂ ਬਹੁਤ ਬਹੁਤ ਮੁਬਾਰਕਾਂ। ਆਸਥਾ ਦੀ ਤੁਸੀਂ ਦੇਖ ਸਕਦੇ ਹੋ ਜੀ ਕਿ ਭਗਤ ਸੰਗਤਾਂ ਬਹੁਤ ਦੂਰ ਦੂਰ ਤੋਂ ਆ ਰਹੀਆਂ। ਇਸ ਸਥਾਨ ਦਾ ਇਹ ਮਹੱਤਵ ਹੈ ਕਿ ਇਸ ਸਥਾਨ 'ਤੇ ਬਾਬਾ ਜੀ ਦੇ ਕੋਲ ਸੱਚੇ ਦਿਲੋਂ ਸ਼ਰਧਾ ਨਾਲ ਜੋ ਵੀ ਕੋਈ ਮਨੋਕਾਮਨਾ ਲੈ ਕੇ ਆਉਂਦਾ ਵੈ, ਉਹ ਮਨੋਕਾਮਨਾ ਪੂਰੀਆਂ ਹੁੰਦੀਆਂ ਵੈ ਔਰ ਲੋਕ ਸਾਧ ਸੰਗਤ ਆਪਣੀ ਜੋ ਖੁਸ਼ੀਆਂ ਹੁੰਦੀਆਂ ਵੈ, ਉਹ ਇੱਥੇ ਪ੍ਰਸ਼ਾਦ ਦੇ ਰੂਪ ਦੇ ਵਿੱਚ ਚੜ੍ਹਾਉਂਦੇ ਨੇ ਅਤੇ ਬਾਬਾ ਜੀ ਤੋਂ ਆਸ਼ੀਰਵਾਦ ਲੈਂਦੇ ਨੇ ਜੀ।
ਕਹਿੰਦੇ ਸੰਗਤ ਬਹੁਤ ਦੂਰੋਂ ਦੂਰੋਂ ਆਉਂਦੀ ਜੀ ਇਸ ਮ-
ਜੀ ਜੀ ਸੰਗਤ ਬਹੁਤ ਦੂਰ ਦੂਰ ਤੋਂ, ਦੇਸ਼ੋਂ ਵਿਦੇਸ਼ੋਂ ਤੋਂ ਬਹੁਤ ਸੰਗਤ ਆਉਂਦੀ ਹੈ ਬਾਬਾ ਜੀ ਦੇ ਦਰਬਾਰ 'ਤੇ। ਜਿਹੜੇ ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਵੈ, ਉਹ ਸੰਗਤਾਂ ਹਰ ਮੰਗਲਵਾਰ ਵੀ ਆਉਂਦੀਆਂ ਵੈ, ਬਾਬਾ ਜੀ ਦੇ ਜਨਮ ਦਿਨ 'ਤੇ ਵੀ ਆਉਂਦੀਆਂ ਵੈ ਔਰ ਬਹੁਤ ਸ਼ਰਧਾ ਅਨੁਸਾਰ ਇਸ ਦਰਬਾਰ 'ਤੇ ਆ ਕੇ ਆਪਣਾ ਨਤਮਸਤਕ ਹੁੰਦੀਆਂ ਨੇ।
sundarkand ਦਾ ਪਾਠ ਵੀ ਰੱਖਿਆ ਗਿਆ ਜੀ।
ਜੀ, ਅੱਜ ਠਾਕੁਰ ਦੁਆਰਾ ਨੋਹਰੀਆ ਵੱਲੋਂ, ਮੰਦਰ ਟਰਸਟ ਵੱਲੋਂ ਅੱਜ ਬਾਬਾ ਜੀ ਦੇ ਜਨਮੋਤਸਵ 'ਤੇ sundarkand ਜੀ ਦਾ ਪਾਠ ਰੱਖਿਆ ਗਿਆ ਹੈ।
ਲੱਗਦਾ ਕਿ ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਹੈ, ਕੋਈ ਇਸ ਤਰ੍ਹਾਂ ਦਾ ਤੁਹਾਡੇ ਨਾਲ ਜੁੜਿਆ ਹੋਵੇ?
ਮੇਰੇ ਨਾਲ ਤਾਂ ਜੀ ਬਹੁਤ ਵਾਕਿਆ ਹੀ ਕਹੂੰਗਾ ਕਿ ਜਦੋਂ ਇੱਥੇ ਨਹੀਂ ਆਉਂਦੇ ਸੀਗੇ ਉਦੋਂ ਕੁਛ ਵੀ ਨਹੀਂ ਸੀਗੇ। ਜਦੋਂ ਇਸ ਦਰਬਾਰ ਦੇ ਨਾਲ ਜੁੜੇ ਹਾਂ, ਅੱਜ ਬਾਬਾ ਜੀ ਦੀ ਕਿਰਪਾ ਦੇ ਨਾਲ ਹਰ ਇੱਕ ਉਹ ਚੀਜ਼ ਹੈ ਜਿਹੜੀ ਇੱਕ ਬੰਦੇ ਦੀ ਲੋੜ ਹੁੰਦੀ ਹੈ ਔਰ ਬਾਬਾ ਜੀ ਦਾ ਦਿੱਤਾ ਹੋਇਆ ਬਹੁਤ ਕੁਛ ਹੈ।
ਆ ਸ਼ਿੰਗਾਰ
ਬਾ- ਬਾਬਾ ਜੀ ਆਪਣੀ ਕਿਰਪਾ ਇੱਦਾਂ ਹੀ ਬਣਾਏ ਰੱਖਣ।
ਆ ਸ਼ਿੰਗਾਰ ਵੀ ਬੜਾ ਮਨਮੋਹਕ ਕੀਤਾ ਹੋਇਆ ਵੇਖਿਆ ਹੋਣਾ।
ਜੀ, ਬਾਬਾ ਜੀ ਦਾ ਸ਼ਿੰਗਾਰ ਦੇਖਣ ਯੋਗ ਹੈ। ਬਾਬਾ ਜੀ ਦਾ ਬਹੁਤ ਸੋਹਣਾ ਸ਼ਿੰਗਾਰ ਹੋਇਆ, ਬਾਬਾ ਜੀ ਦਾ ਰੂਪ ਦੇਖਣ ਯੋਗ ਹੈ। ਜਿਹੜਾ ਜਿਹੜਾ ਵੀ ਬਾਬਾ ਜੀ ਦੇ ਦਰਸ਼ਨ ਕਰ ਰਿਹਾ ਹੈ, ਬਾਬਾ ਜੀ ਉਹਨੂੰ ਆਪਣੇ ਮਨੋਂ ਭਾ ਰਹੇ ਨੇ ਜੀ।
ਇਸ ਦਿਨ ਦਾ ਇੰਤਜ਼ਾਰ ਹੁੰਦਾ ਜੀ ਤੁਹਾਨੂੰ?
ਜੀ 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 ਜ਼ਰੂਰ। ਇਸ ਦਿਨ ਦਾ ਸਾਰੇ ਸਾਲ ਦੇ ਵਿੱਚ ਉਡੀਕ ਹੁੰਦੀ ਹੈ ਜੀ ਕਿ ਕਦੋਂ ਬਾਬਾ ਜੀ ਦਾ ਜਨਮ ਉਤਸਵ ਆਏਗਾ, ਕਦੋਂ ਠਾਕੁਰ ਦੁਆਰਾ ਨੌਹਰੀਆ ਦੇ ਵਿੱਚ ਅ, ਠਾਕੁਰ ਦੁਆਰਾ ਵਿੱਚ ਮੰਦਿਰ ਬਾਬਾ ਜੀ ਦਾ sundarkand ਦਾ ਪਾਠ ਹੋਏਗਾ ਔਰ ਉੱਥੇ ਜਾ ਕੇ ਬਾਬਾ ਜੀ ਦੀ ਖੁਸ਼ੀਆਂ ਪ੍ਰਾਪਤ ਕਰਾਂਗੇ।
ਭਗਤਾਂ ਨੂੰ ਕੀ ਕਹੋਗੇ?
ਦੇਰ ਤੋਂ ਆ ਰਹੇ ਮੰਦਿਰ, ਬਹੁਤ ਵਧੀਆ ਲੱਗ ਰਿਹਾ ਹੈ, ਬਾਲਾ ਜੀ ਦਾ ਜਨਮ ਦਿਨ ਹੈ।
ਹੂੰ ਕਿੰਨੇ ਸਮੇਂ ਤੋਂ ਆ ਰਹੇ ਹੋ?
ਅਸੀਂ ਕਾਫੀ ਦੇਰ ਤੋਂ ਆ ਰਹੇ, ਹੋ ਗਏ ਪੰਦਰਾਂ ਵੀਹ ਸਾਲ।
ਕਹਿੰਦੇ ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਜੀ।
ਹਾਂਜੀ ਹਾਂਜੀ, ਬਹੁਤ ਪੁਰਾਣਾ ਮੰਦਿਰ ਹੈ ਜੀ, ਬਹੁਤ ਦੇਰ ਤੋਂ ਚੱਲਦਾ ਆ ਰਿਹਾ ਹੈ।
ਹੂੰ ਇਸ ਦਿਨ ਦਾ ਇੰਤਜ਼ਾਰ ਹੁੰਦਾ ਜੀ?
ਹਾਂਜੀ ਹਾਂਜੀ, ਅੱਜ ਬਾਲਾ ਜੀ ਦਾ ਜਨਮ ਦਿਨ ਹੈ।
ਹੂੰ ਹੂੰ sundarkand ਦਾ ਪਾਠ ਵੀ ਰੱਖਿਆ ਕਹਿੰਦੇ?
ਬਿਲਕੁਲ ਬਿਲਕੁਲ। ਹਾਂਜੀ ਹਾਂਜੀ, sundarkand ਦਾ ਚੌਂਕੀ ਵੀ ਹੈ।
ਹੂੰ ਤੁਹਾਡੀ ਮਨੋਕਾਮਨਾ ਪੂਰੀ ਹੋਈ ਜੀ?
ਹਾਂਜੀ ਹਾਂਜੀ।
ਹੂੰ ਕੀ ਕਹੋਗੇ ਭਗਤਾਂ ਨੂੰ ਜੀ?
ਬਸ ਇਹੀ ਹੈ ਕਿ ਹਾਜ਼ਰੀ ਲਗਾ ਕੇ ਜਾਓ, ਬਾਲਾ ਜੀ ਦਾ ਜਨਮ ਦਿਨ ਹੈ ਜੀ।
ਅੱਜ ਬਾਲਾ ਜੀ ਦਾ ਜਨਮ ਦਿਨ ਹੈ ਤੇ ਅੱਜ ਸਾਰੇ ਆ ਰਹੇ ਆ ਸੇਵਕ ਆਪਣੇ ਬਾਲਾ ਜੀ ਨੂੰ ਮੱਥਾ ਟੇਕਣ ਬਸ।
ਕਿੰਨੇ ਸਮੇਂ ਤੋਂ ਆ ਰਹੇ ਜੀ?
ਹੋ ਗਈ, ਕਾਫੀ ਪੁਰਾਣਾ ਮੰਦਿਰ ਹੈ।
ਹੂੰ
ਕਾਫੀ ਸਮੇਂ ਤੋਂ ਆ ਰਹੇ ਆ।
ਹਰ ਮੰਗਲਵਾਰ ਆਉਂਦੇ ਇੱਥੇ?
ਨਹੀਂ ਨਹੀਂ, ਮਤਲਬ ਆ ਜਾਂਦੇ ਹਾਂਜੀ।
ਹੂੰ ਉਤਸਵ ਤੇ ਪਹੁੰਚਦੇ ਪਹੁੰਚਦੇ ਇੱਥੇ ਮੱਥਾ ਟੇਕਣ?
ਹਾਂਜੀ।
ਅੱਜ ਅ, ਜਿਹੜਾ ਸਰੂਪ ਹੈਗਾ ਬਾਲਾ ਜੀ ਦਾ, ਬਹੁਤ ਸੋਹਣਾ ਸਜਾਇਆ ਹੋਇਆ ਦੇਖਿਆ?
ਹਾਂਜੀ।
ਕੀ ਕਹੋਗੇ ਇਹਦੇ ਬਾਰੇ?
ਬੜਾ ਸੋਹਣਾ ਸ਼ਿੰਗਾਰ ਕੀਤਾ ਹੋਇਆ ਤੇ ਉਹਨਾਂ ਦੇ ਉਹ ਵੀ ਸਾਰੇ ਆ ਰਹੇ ਹੈ, ਬਹੁਤ ਵਧੀਆ ਲੱਗ
ਇੱਥੇ ਆ ਕੇ sundarkand ਦਾ ਪਾਠ ਸੁਣਦੇ ਹੋ ਜੀ?
ਹਾਂਜੀ।
ਹੂੰ। ਹਨੂੰਮਾਨ ਚਾਲੀਸਾ ਪੜ੍ਹਦੇ ਹੋ ਜੀ?
ਹਾਂਜੀ।
ਕੀ ਕਹੋਗੇ ਭਗਤਾਂ ਨੂੰ?
ਕਿ ਰੋਜ਼ ਕਰ ਕਰਿਆ ਕਰੋ।
ਜੈ ਸ਼੍ਰੀ ਬਾਲਾ ਜੀ। ਅ, ਮੈਂ ਅੱਜ ਮੈਂ ਇੱਥੇ ਆਇਆ, ਅੱਜ ਮੈਨੂੰ ਬੜੀ ਖੁਸ਼ੀ ਹੋਈ ਇੱਥੇ ਆਉਣ ਤੇ। ਅ, ਰੋਜ਼ ਆਉਣਾ ਚਾਹੀਦਾ ਇੱਥੇ, ਹਨੂੰਮਾਨ ਚਾਲੀਸਾ ਪੜ੍ਹੋ ਔਰ ਭਗਤੀ ਕਰੋ। ਭਗਤ ਬੜੀ ਦੂਰ ਦੂਰ ਤੋਂ ਆ ਰਹੇ ਹੈ, ਸੇਵਾ ਕਰੋ।
ਸੇਵਾ ਕਰਦੇ ਹੋ ਇੱਥੇ?
ਹਾਂਜੀ।
ਹੂੰ ਕਦੋਂ ਕਦੋਂ ਆਉਂਦੇ ਇੱਥੇ?
ਮੈਂ ਰੋ ਰੋਜ਼ ਆਉਂਦਾ, ਪਰ ਭਗਤੀ ਕਰੋ।
ਹੂੰ ਹੂੰ ਮਨ ਦੀ ਇੱਛਾ ਪੂਰੀ ਹੁੰਦੀ ਹੈ?
ਹਾਂਜੀ।
ਮੰਗਦੇ ਹੋ?
ਹਾਂਜੀ।
ਹੂੰ ਕੀ ਕਹੋਗੇ ਆਪਣੇ ਨਾਲ ਦਿਆਂ ਨੂੰ ਕਿ ਇੱਥੇ ਆਉਣਾ ਚਾਹੀਦਾ?
ਆਉਣਾ ਚਾਹੀਦਾ, ਰੋਜ਼ ਆਉਣਾ ਚਾਹੀਦਾ, ਹਾਂਜੀ।
ਮੱਥਾ ਟੇਕਣਾ ਚਾਹੀਦਾ।
यहाँ पे आके अच्छे अच्छों की मनोकामना पूरी होती है। मेरी भी मनोकामना पूरी, मेरे को आज दस साल हो गए हर मंगलवार में आता हूँ बिना नागा, चाहे मैं कहीं भी हूँ, लुधियाना में होना चाहिए।
ਜੀ। ਹੂੰ ਹੂੰ
मंगलवार दर्शन करने जरूर आता हूँ और अभी तक कभी कोई नागा नहीं पड़ा।
sundarkand ਦਾ ਪਾਠ ਨਾਲ ਭਜਨ ਸੰਧਿਆ ਹੋਏਗੀ। ਇਹ ਜਿਹੜਾ ਉਤਸਵ ਹੈ, ਇਹ ਹਨੂੰਮਾਨ ਜੀ ਦੀ ਅਗਵਾਈ ਦੇ ਹੇਠ ਤੇ ਪੂਰੇ ਮਹੰਤ ਕ੍ਰਿਸ਼ਨ ਬਾਬਾ ਜੀ, ਮਹੰਤ ਗੌਰਵਦਾਸ ਬਾਬਾ ਜੀ ਅਗਵਾਈ ਦੇ ਵਿੱਚ ਹੋ ਰਿਹਾ। ਇੱਥੇ ਹਰ ਦਿਨ ਤਿਉਹਾਰ ਤੇ ਫੰਕਸ਼ਨ ਵਗੈਰਾ ਹਰ ਬਹੁਤ ਬੜੇ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਤੇ ਬਾਲਾ ਜੀ ਦੀ ਰਥ ਯਾਤਰਾ ਵੀ ਕੱਢੀ ਜਾਂਦੀ ਹੈ। ਇਹ ਬਹੁਤ ਪ੍ਰਾਚੀਨ ਮੰਦਿਰ ਹੈ, ਇੱਥੇ ਪੰਜ ਸੌ ਸਾਲ ਤੋਂ ਵੀ ਪੁਰਾਣਾ ਮੰਦਿਰ ਹੈ। ਇੱਥੇ ਕਈ ਪੀੜ੍ਹੀਆਂ ਮਹੰਤ ਜੀ ਦੀਆਂ ਉਰੇ ਸੇਵਾ ਕਰਦੇ ਆ ਰਹੇ ਆ ਤੇ ਇੱਥੇ ਹਰ ਇੱਛਾ ਪੂਰੀ ਹੁੰਦੀ ਹੈ। ਜਿਹੜਾ ਵੀ ਆਪਣੀ ਅਰਜ਼ੀ ਲਗਾਉਂਦਾ ਹੈ ਉਰੇ ਬਾਲਾ ਜੀ ਦੀ ਸਵਾ ਦੋ ਰੁਪਏ ਦੀ ਅਰਜ਼ੀ ਲੱਗਦੀ ਹੈ ਤੇ ਸਵਾ ਮਣੀ ਸੁੱਖੀ ਜਾਂਦੀ ਹੈ। ਜਿਹੜੇ ਵੀ ਬੰਦੇ ਦੀ ਜਿਹੜੀ ਵੀ ਇੱਛਾ ਹੈ, ਉਹ ਸਵਾ ਮਣੀ ਉਰੇ ਆ ਕੇ ਸੁੱਖੇ, ਉਹਦੀ ਹਰ ਇੱਛਾ ਪੂਰੀ ਹੁੰਦੀ ਹੈ।
ਲੋਕ ਕਿੱਥੋਂ ਕਿੱਥੋਂ ਆਉਂਦੇ ਜੀ ਕਹਿੰਦੇ?
ਲੋਕ ਪੂਰੇ punjab ਚੋਂ ਆਉਂਦੇ ਜੀ। ਉਰੇ ਜਾੜ ਵੀ ਠੋਕੀ ਜਾਂਦੀ ਹੈ, ਜਿੱਦਾਂ ਕਿਸੇ ਦਾ ਜਾੜ 'ਚ ਕੀੜਾ ਵਗੈਰਾ ਲੱਗਾ ਹੁੰਦਾ, ਉਰੇ ਫ੍ਰੀ ਠੋਕੀ ਜਾਂਦੀ, ਉਹਦੇ ਕੋਈ ਚਾਰਜੇਸ ਨਹੀਂ ਹੈ। ਜਾੜ ਠਾਕਣਾ ਕਹਿੰਦੇ ਉਹਨੂੰ। ਤੇ ਪੂਰੇ punjab 'ਚ ਲੋਕੀ ਪੁੱਛ ਪੁੱਛ ਕੇ ਆਉਂਦੇ ਆ। ਸਾਡੀ ਦੁਕਾਨ ਚੌੜੀ ਸੜਕ ਤੇ ਹੈ, ਤਿੰਨ ਨੰਬਰ ਡਿਵੀਜ਼ਨ ਕੋਲ। ਉੱਥੋਂ ਤੱਕ ਸਾਡੇ ਕੋਲ ਲੋਕੀ ਪੁੱਛਦੇ ਆ ਕਿ ਠਾਕੁਰ ਦੁਆਰਾ ਮੰਦਿਰ ਕਿੱਥੇ ਹੈ।
ਆ ਸ਼ਿੰਗਾਰ ਬਹੁਤ ਸੋਹਣਾ ਕੀਤਾ ਹੋਇਆ ਹੈ ਬਾਲਾ ਜੀ।
ਇੱਥੇ ਸੋਨੇ ਦਾ ਸ਼ਿੰਗਾਰ ਹੁੰਦਾ ਜੀ, ਸੋਨੇ ਦੇ ਵਰਕਾਂ ਦਾ ਸ਼ਿੰਗਾਰ ਹੁੰਦਾ।
ਤੇ ਬਹੁਤ ਹੀ ਪਿਆਰਾ ਸ਼ਿੰਗਾਰ ਹੁੰਦਾ ਬਾਲਾ ਜੀ ਦਾ, ਦੇਖਣ ਯੋਗ ਹੁੰਦਾ।
ਹੂੰ ਕੀ ਕਹੋਗੇ ਭਗਤਾਂ ਨੂੰ ਜੀ?
ਭਗਤਾਂ ਨੂੰ ਕਹੂੰਗਾ ਮੰਦਰ ਆਓ, ਦਰਸ਼ਨ ਕਰੋ ਤੇ ਬਾਲਾ ਜੀ ਸਭ ਦੀਆਂ ਇੱਛਾ ਪੂਰੀ ਜ਼ਰੂਰ ਕਰਨਗੇ।